ਹਲਕਾ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਵੱਲੋਂ ਅੱਜ ਸਮਰਾਲੇ ਇਲਾਕੇ ਦਾ ਤੂਫਾਨੀ ਦੌਰਾ ਕੀਤਾ ਗਿਆ, ਜਿਸ ਵਿੱਚ ਉਹਨਾਂ ਵੱਲੋਂ ਵੱਖ-ਵੱਖ ਪਿੰਡਾਂ ਤੇ ਸ਼ਾਮ ਵੇਲੇ ਸ਼ਹਿਰ ਵਿੱਚ ਨੁੱਕੜ ਮੀਟਿੰਗਾਂ ਕੀਤੀਆਂ ਗਈਆਂ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਬਿਕਰਮਜੀਤ ਸਿੰਘ ਖਾਲਸਾ ਨੇ ਦੱਸਿਆ ਕਿ ਲੋਕ ਹੁਣ ਖੇਤਰੀ ਪਾਰਟੀ ਨੂੰ ਚਾਹੁਣ ਲੱਗ ਪਏ ਨੇ। ਸਾਨੂੰ ਪਿੰਡਾਂ ਵਿੱਚੋਂ ਭਰਪੂਰ ਸਹਿਯੋਗ ਮਿਲ ਰਿਹਾ ਤੇ ਆਉਣ ਵਾਲਾ ਸਮਾਂ ਅਕਾਲੀ ਦਲ ਦਾ ਹੀ। ਸੀਨੀਅਰ ਅਕਾਲੀ ਆਗੂ ਸੰਤਾ ਸਿੰਘ ਉਮੈਦਪੁਰੀ ਨੇ ਗੱਲਬਾਤ ਦੌਰਾਨ ਦੱਸਿਆ ਕਿ ਕਾਂਗਰਸ ਪਾਰਟੀ ਛੱਡ ਕੇ ਜੋ ਉਮੀਦਵਾਰ ਆਪ ਪਾਰਟੀ ਵਿੱਚ ਸ਼ਾਮਲ ਹੋਇਆ, ਉਸ ਨੂੰ ਸੰਗਤਾਂ ਵੱਲੋਂ ਬਿਲਕੁਲ ਹੀ ਨਕਾਰ ਦਿੱਤਾ ਹੈ। ਹਲਕਾ ਇੰਚਾਰਜ ਪਰਮਜੀਤ ਸਿੰਘ ਨੇ ਕਿਹਾ ਕਿ ਆਮ ਆਦਮੀ ਪਾਰਟੀ ਤੋਂ ਲੋਕਾਂ ਦਾ ਮੋਹ ਭੰਗ ਹੋ ਚੁੱਕਾ। ਆਉਣ ਵਾਲੇ ਦਿਨਾਂ ਵਿੱਚ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਪਹਿਲ ਦੇਣਗੇ ਅਤੇ ਉਹਨਾਂ ਦੇ ਹੀ ਉਮੀਦਵਾਰਾਂ ਨੂੰ ਜਿਤਾਉਣਗੇ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਇੱਕ ਖਾਸ ਰਿਪੋਰਟ।
ਹਲਕੇ ਦੇ ਵਿੱਚ ਸੀ ਤੁਸੀਂ ਸਵੇਰੇ ਪਿੰਡਾਂ ਤੇ ਹੁਣ ਸ਼ਹਿਰ ਦੇ ਵਿੱਚ ਵੀ ਨੁੱਕੜ ਮੀਟਿੰਗਾਂ ਕੀਤੀਆਂ ਨੇ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਹੈਗਾ ਹੈ?
ਸਵੇਰੇ ਨੌਂ ਵਜੇ ਤੋਂ ਲੈ ਕੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਮੀਟਿੰਗਾਂ ਕਰਦੇ ਹੋਏ ਅਸੀਂ ਸਤਾਰ੍ਹਵੇਂ ਅਠਾਰ੍ਹਵੇਂ ਫੰਕਸ਼ਨ ਤੇ ਸ਼ਹਿਰ 'ਚ ਪਹੁੰਚੇ ਹਾਂ। ਸੰਗਤ ਦੇ ਵਿੱਚ ਬੜਾ ਭਾਰੀ ਉਤਸ਼ਾਹ ਵੀ ਹੈ, ਭਾਵੇਂ ਕੰਮ ਦੀ ਰੁੱਤ ਆ, ਸੰਗਤ ਵੱਡੀ ਗਿਣਤੀ ਦੇ ਵਿੱਚ ਆਪ ਮੁਹਾਰੇ ਲੋਕ ਜਿਹੜੇ ਨੇ ਉਹ ਸੁਣਨ ਵਾਸਤੇ ਆਏ ਨੇ, ਜਿੱਥੋਂ ਇਹ ਪਤਾ ਲੱਗਦਾ ਕਿ ਮੌਜੂਦਾ ਸਰਕਾਰ ਤੋਂ ਲੋਕਾਂ ਦਾ ਮੂੰਹ ਮੁੜ ਚੁੱਕਿਆ। ਪਿਛਲੇ ਪੰਜ ਸਾਲ ਦੀ ਕਾਰਗੁਜ਼ਾਰੀ ਜਿਹੜੀ ਸੀਗੀ ਕਾਂਗਰਸ ਪਾਰਟੀ ਦੀ ਵੀ ਲੋਕ ਸਭਾ ਵਿੱਚ ਕੋਈ ਬਹੁਤੀ ਤਸੱਲੀ ਬਖਸ਼ ਨਹੀਂ ਰਹੀ। ਸੋ ਮੈਂ ਸਮਝਦਾ ਕਿ ਕੁੱਲ ਮਿਲਾ ਕੇ ਵੋਟਰ ਜਿਹੜਾ ਵਾ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਮੁੜ ਕੇ ਲੋਕ ਸਭਾ ਦੀਆਂ ਇਲੈਕਸ਼ਨਾਂ ਰਾਹੀਂ ਸੱਤਾ ਦੇ ਵਿੱਚ ਆਵੇ। ਮੈਂ ਆਸ ਕਰਦਾ ਕਿ ਇੱਥੋਂ ਦੀ ਸੰਗਤ ਜਿਸ ਵੱਡੀ ਗਿਣਤੀ ਦੇ ਨਾਲ ਸਾਨੂੰ ਸੁਣਨ ਵਾਸਤੇ ਪ੍ਰੋਗਰਾਮਾਂ 'ਚ ਇਕੱਠਾਂ 'ਚ ਆ ਰਹੀ ਹੈ, ਇਸੇ ਤਰੀਕੇ ਨਾਲ ਇੱਕ ਇੱਕ ਵੋਟ ਪਾ ਕੇ ਕਾਮਯਾਬ ਕਰੇਗੀ ਔਰ ਮੈਂ ਲੋਕ ਸਭਾ ਵਿੱਚ ਜਾ ਕੇ ਇਸ ਹਲਕੇ ਦੀ ਆਵਾਜ਼ ਵੀ ਬੁਲੰਦ ਕਰੂੰਗਾ, ਇੱਥੋਂ ਦੀਆਂ ਮੰਗਾਂ, ਇੱਥੋਂ ਦੇ ਮਸਲੇ ਜਿਹੜੇ ਨੇ ਉਹ ਵੀ ਉਠਾਊਂਗਾ ਔਰ ਵੱਡੀ ਗਿਣਤੀ ਵਿੱਚ ਡਿਵੈਲਪਮੈਂਟ ਦੇ ਫੰਡ ਲਿਆ ਕੇ ਇਸ ਏਰੀਏ ਨੂੰ ਅਗਾਂਹ ਲੈ ਕੇ ਜਾਵਾਂਗਾ।
ਇਹ ਗੱਲ ਕਰੀਏ, ਕਿੱਦਾਂ ਦਾ ਰਿਸਪੌਂਸ ਲੱਗ ਰਿਹਾ ਜੀ ਸਵੇਰ ਦਾ, ਆਪਾਂ ਆਪਾਂ ਹਲਕੇ ਦੇ ਵਿੱਚ ਹੀ ਹਾਂ?
ਬਹੁਤ ਵਧੀਆ ਰਿਸਪੌਂਸ ਆ ਜੀ। ਸਰਦਾਰ ਪਰਮਜੀਤ ਸਿੰਘ ਢਿੱਲੋਂ ਮੁੱਖ ਸੇਵਾਦਾਰ ਔਰ ਸਰਦਾਰ ਸੰਤਾ ਸਿੰਘ ਜੀ ਉਮੈਦਪੁਰੀ ਜਿਹੜੇ ਇਸ ਕੰਪੇਨ ਦੇ ਇੰਚਾਰਜ ਨੇ, ਇਹਨਾਂ ਦੋਨਾਂ ਆਗੂਆਂ ਦੇ ਨਾਲ ਮੈਂ ਸਵੇਰ ਤੋਂ ਚੱਲ ਰਿਹਾ। ਬਹੁਤ ਵਧੀਆ ਰਿਸਪੌਂਸ ਆ ਲੋਕਾਂ ਦਾ। ਲੋਕ ਚਾਹੁੰਦੇ ਨੇ ਕਿ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦੇ ਰੂਪ ਦੇ ਵਿੱਚ ਇੱਥੋਂ ਕਾਮਯਾਬ ਹੋਊਗੀ, ਕਿਉਂਕਿ ਸਾਰੀਆਂ ਪਾਰਟੀਆਂ ਦੇਖ ਲਈਆਂ ਨੇ। ਪਿਛਲੇ ਸਮੇਂ ਦੇ ਵਿੱਚ ਬਦਲਾਅ ਦੇ ਨਾਂ ਤੇ ਪੰਜਾਬ ਵਿੱਚ ਇੱਕ ਬਹੁਤ ਵੱਡਾ ਤਜਰਬਾ ਹੋਇਆ, ਜਿਹੜਾ ਤਜਰਬਾ ਵੱਡੇ ਪੱਧਰ ਤੇ ਫੇਲ ਹੋ ਚੁੱਕਿਆ। ਹੁਣ ਅਸਮਾਨ ਸਾਫ਼ ਹੋ ਗਿਆ ਔਰ ਦੂਰੋਂ ਹੀ ਇਹ ਚੀਜ਼ ਨਜ਼ਰ ਆ ਰਹੀ ਹੈ ਕਿ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹੀ ਪੰਜਾਬ ਦਾ ਹੱਲ ਹੈ।
ਕੰਪੇਨਿੰਗ ਕਰ ਰਹੇ ਹੋ ਸਵੇਰ ਤੋਂ, ਅੱਜ ਹਲਕਾ ਸਮਰਾਲਾ ਦੇ ਵਿੱਚ ਸੀ, ਤੇ ਕੀ ਕਹਿਣਾ ਚਾਹੁੰਦੇ ਹੋ?
ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜੀ, ਜੋ ਕਿ ਨੌ ਅਸੈਂਬਲੀ ਹਲਕਿਆਂ ਦੇ ਵਿੱਚ ਮੈਂ ਉਹਨਾਂ ਦੇ ਨਾਲ ਬਤੌਰ ਇਸ ਪਾਰਲੀਮਾਨੀ ਹਲਕੇ ਦੇ ਕੋਆਰਡੀਨੇਟਰ ਤੌਰ ਤੇ ਪਾਰਟੀ ਵੱਲੋਂ ਲੱਗੀ ਡਿਊਟੀ ਅਨੁਸਾਰ ਮੈਂ ਦੇਖਿਆ ਕਿ ਜਿਸ ਹਲਕੇ ਵੀ ਜਾਂਦੇ ਹਾਂ, ਉਸ ਹਲਕੇ ਵਿੱਚ ਲੋਕਾਂ 'ਚ ਚਿਹਰੇ 'ਚ ਰੌਣਕਾਂ ਨੇ ਇਸ ਗੱਲ ਦੀਆਂ ਕਿ ਅਕਾਲੀ ਦਲ ਹੁਣ ਮੈਦਾਨ ਵਿੱਚ ਆਇਆ। ਇਸ ਵਾਰ ਅਸੀਂ ਅਕਾਲੀ ਦਲ ਨੂੰ ਜਿਤਾ ਕੇ ਜਿਹੜੀ ਸੱਤ ਸਾਲ ਪੰਜਾਬ ਦੀ ਹਰ ਪੱਖੋਂ ਖੜੋਤ ਆਈ ਹੈ, ਉਹਨੂੰ ਤੋੜਨਾ, ਆਪਣਾ ਨੁਮਾਇੰਦਾ ਜਿਹੜਾ ਪਾਰਲੀਮੈਂਟ 'ਚ ਭੇਜ ਕੇ ਆਉਣ ਵਾਲੀ ਜਿਹੜੀ ਅਸੈਂਬਲੀ ਹੈ, ਉਹ ਵੀ ਅਸੀਂ ਇਹ ਸੈਮੀਫਾਈਨਲ ਜਿੱਤ ਗਏ, ਉਹ ਵੀ ਜਿਤਾਉਣੀ ਹੈ। ਇਹ ਲੋਕਾਂ ਦੇ ਮਨ 'ਚ ਹੈ ਕਿ ਸਾਡਾ ਸਾਰਾ ਹਰ ਪੱਖੋਂ ਪੰਜਾਬ ਦਾ ਵਿਕਾਸ, ਹਰ ਗੱਲ ਵਿੱਚ ਖੜੋਤ ਆਈ ਹੈ, ਉਹਨੂੰ ਤੋੜਨ ਵਾਸਤੇ ਲੋਕਾਂ ਦਾ ਮਨ ਬਣਿਆ ਤੇ ਲੋਕਾਂ 'ਚ ਚਾਹਤ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਅਸੀਂ ਭਾਰੀ ਬਹੁਮਤ ਨਾਲ ਜਿਤਾ ਕੇ ਭੇਜਾਂਗੇ।
ਗੱਲ ਕਰੀਏ ਆਪ ਦੇ ਜਿਹੜਾ ਕੈਂਡੀਡੇਟ ਆ, ਦੂਸਰੀ ਪਾਰਟੀ ਤੋਂ ਆ ਕੇ ਆਪ ਦੀ ਟਿਕਟ ਤੋਂ ਕਾਂਗਰਸ ਦੀ ਉਹਦੇ ਵਿੱਚੋਂ ਛੱਡ ਕੇ ਜਿਹੜਾ ਤੇ ਇਹਦੇ ਵਿੱਚ ਆਇਆ, ਆਪਣਾ ਆਪ ਦੇ ਵਿੱਚ ਖੜਾ, ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਜੀ?
ਮੈਂ ਇਹ ਗੱਲ ਕਹਾਂ ਕਿ ਜਿਹੜੀ ਬਾਈ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ ਅਸੈਂਬਲੀ ਦੇ ਚੋਣਾਂ ਹੋਈਆਂ ਨੇ, ਉਹ ਇੱਕ ਲੋਕਾਂ ਦਾ ਇੱਕ ਐਸਾ ਵਹਾਅ ਬਣ ਗਿਆ ਸੀ, ਇੱਕ ਵਹਿਣ ਸੀ ਕਿ ਲੋਕ ਇਹਨਾਂ ਦੇ ਗੱਲਾਂ ਦੇ ਬਹਿਕਾਵੇ ਚ ਆ ਕੇ ਇੱਕ ਫੈਸਲਾ ਕਰ ਬੈਠੇ, ਕਿਉਂਕਿ ਪਾਰਟੀ ਦਾ ਕੋਈ ਅੱਜ ਵੀ ਹੈ ਨਹੀਂ ਹੈ। ਇਹਦਾ ਜਥੇਬੰਦਕ ਢਾਂਚਾ ਆਮ ਆਦਮੀ ਪਾਰਟੀ ਦਾ ਜਿਹੜੀ ਮੌਜੂਦਾ ਸਰਕਾਰ ਦਾ ਕੋਈ ਨਹੀਂ ਹੈ। ਇਹਨਾਂ ਦੇ ਵਲੰਟੀਅਰ ਜਾਂ ਸਿੱਧੇ ਇਹਨਾਂ ਦੇ ਜਿਵੇਂ ਕਹਿੰਦੇ ਨੇ ਸੁਪਰੀਮੋ, ਇਹ ਇਹੀ ਨਜ਼ਰ ਹੁੰਦੇ ਨੇ ਜਾਂ ਪ੍ਰਧਾਨ ਨੇ ਵੱਡੇ। ਪਰ ਮਸਲਾ ਇਹ ਜਿਹੜੇ ਵਿਚਾਰੇ ਦਰੀਆਂ ਝਾੜਦੇ ਰਹੇ, ਤੱਪੜ ਵਿਛਾਉਂਦੇ ਰਹੇ ਔਰ ਵਰਕਰ ਇਹਨਾਂ ਦੇ ਮਾੜੇ ਮੋਟੇ ਨਾਲ ਲੱਗੇ ਸੀ ਜਿਹੜੇ, ਔਰ ਉਹ ਆਸ ਕਰਦੇ ਸੀ ਕਿ ਸਾਡੇ ਵਿੱਚੋਂ ਉਮੀਦਵਾਰ ਦਿੱਤਾ ਜਾਊ। ਇਹਨਾਂ ਬਾਨਵੇਂ ਐਮਐਲਏ ਦੇ ਵਿੱਚੋਂ ਇਹਨਾਂ ਨੂੰ ਕੋਈ ਫਤਿਹਗੜ੍ਹ ਸਾਹਿਬ ਦੇ ਨੌ ਅਸੈਂਬਲੀ ਹਲਕੇ ਇਹਨਾਂ ਦੇ ਐਮਐਲਏ ਬਣੇ ਨੇ, ਕੋਈ ਆਪਣਾ ਉਮੀਦਵਾਰ ਖੜਨ ਦੇ ਖੜਨ ਦੇ ਅਸੈਂਬਲੀ ਲੜਨ ਦੇ ਯੋਗ ਨਹੀਂ ਸੀ। ਇਹਨਾਂ ਨੇ ਕਾਂਗਰਸ ਦਾ ਸਾਬਕਾ ਐਮਐਲਏ ਉਹਨਾਂ ਤੋਂ ਉਧਾਰਾ ਲੈ ਕੇ ਆਪਣਾ ਉਮੀਦਵਾਰ ਬਣਾਇਆ। ਵੈਸੇ ਵੀ ਇਹਨਾਂ ਦੀ ਆਪਸ ਵਿੱਚ ਬਹੁਤ ਸਾਂਝ ਹੈ, ਕਿਉਂਕਿ ਜਿਹੜਾ ਇੰਡੀਆ ਬਲਾਕ ਬਣਿਆ ਉਹ ਇਹਨਾਂ ਦਾ ਗਰੁੱਪ ਆ ਜਿਹੜਾ, ਉਹਦੇ ਵਿੱਚ ਭਾਈਵਾਲ ਨੇ। ਕੇਵਲ ਪੰਜਾਬ ਦੇ ਵਿੱਚ ਇੱਕ ਦੂਜੇ ਨੂੰ ਦਿਖਾਉਂਦੇ ਨੇ ਵੀ ਅਸੀਂ ਅਲੱਗ-ਅਲੱਗ ਲੜੇ ਆ, ਪਰ ਉਧਾਰੇ ਲੈ ਲੈ ਇੱਕ ਦੂਜੇ ਦਾ ਕੰਮ ਸਾਰਦੇ ਨੇ। ਇਹਨਾਂ ਦੀ ਸਾਂਝ ਹੈ, ਇਹਨਾਂ ਦੀ ਬੀੜੀ ਪੱਕੀ ਹੈ।
ਬੀਜੇਪੀ ਵੱਲੋਂ ਹਜੇ ਤੱਕ ਕੈਂਡੀਡੇਟ ਨਹੀਂ ਐਲਾਨਿਆ ਗਿਆ।
ਉਹ ਪਤਾ ਨਹੀਂ ਜਖੋਂ ਤੱਕ ਹੀ ਨੇ ਕਿ ਪਹਿਲੀ ਵਾਰੀ ਚੋਣ ਲੱਗੇ ਨੇ, ਕੇਵਲ ਅਕਾਲੀ ਦਲ ਦੇ ਨਾਲ ਉਹ ਸ਼ਹਿਰਾਂ ਵਿੱਚ ਚੱਲਦੇ ਸੀ ਤੇ ਹੁਣ ਜਿਹੜਾ ਇਹ ਕਈ ਹਲਕੇ ਐਸੇ ਨੇ ਜਿੱਥੇ ਉਹ ਬੜਾ ਵਿਚਾਰ, ਪਾਰਟੀ ਦਾ ਫੈਸਲਾ ਉਹਨਾਂ ਦਾ ਕਰਨਾ ਕੀ ਕਰਨਾ ਉਹਨਾਂ ਦਾ ਫੈਸਲਾ।
ਠੀਕ, ਚਲੋ ਸਾਹਿਬ, ਕੰਪੇਨਿੰਗ ਤੇ ਸਵੇਰ ਦੇ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ, ਕਿੱਦਾਂ ਦਾ ਹੋਇਆ?
ਦੇਖੋ, ਸਵੇਰ ਦੇ ਅੱਜ ਲੱਗੇ ਹੋਏ ਆ ਤੇ ਸਾਡੇ ਚਿਹਰਿਆਂ ਤੋਂ ਤੁਹਾਨੂੰ ਪਤਾ ਲੱਗਦਾ ਵੀ ਕੋਈ ਥਕਾਨ ਨਹੀਂ, ਕੋਈ ਗੱਲਬਾਤ ਨਹੀਂ, ਕਿਉਂਕਿ ਜਿੰਨਾ ਉਤਸ਼ਾਹ ਲੋਕਾਂ ਦੇਖਣ ਨੂੰ ਮਿਲ ਰਿਹਾ ਉਹਦੇ ਨਾਲ ਸਾਰੀ ਸਾਡੀ ਥਕਾਨ ਦੂਰ ਹੋ ਗਈ। ਬਹੁਤ ਹੀ ਭਰਵਾਂ ਹੁਲਾਰਾ ਸਾਰੇ ਪਾਸਿਓਂ ਮਿਲ ਰਿਹਾ। ਜਿਹੜੇ ਲੋਕਾਂ ਨੇ ਪਿਛਲੇ ਸਮੇਂ 'ਚ ਲੋਕ ਵਿਰੋਧੀ ਪਾਰਟੀਆਂ ਦੀਆਂ ਗੱਲਾਂ 'ਚ ਆ ਕੇ ਗਲਤ ਫੈਸਲੇ ਲਏ ਗਏ ਸੀ ਤੇ ਉਹ ਵਾਪਸ ਸ਼੍ਰੋਮਣੀ ਅਕਾਲੀ ਦਲ ਚ ਆ ਰਹੇ। ਸਾਡਾ ਪਰਿਵਾਰ ਦਿਨ ਬ ਦਿਨ ਵੱਡਾ ਹੋ ਰਿਹਾ, ਸੋ ਬਹੁਤ ਹੀ ਸੋਹਣਾ ਰਿਸਪਾਂਸ ਹੋ ਰਿਹਾ ਹਲਕੇ 'ਚ।
ਗੱਲ ਕਰੀਏ ਕੇਜਰੀਵਾਲ ਸਾਹਿਬ ਦੀ, ਉਹ ਨਹੀਂ ਛੱਡ ਰਹੇ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੂੰਗਾ ਵੀ ਇੱਕ ਪਾਰਟੀ ਕਹਿੰਦੀ ਆ ਇਮਾਨਦਾਰ, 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 ਕੇਵਲ ਕਹਿਣ ਨਾਲ ਬੰਦਾ ਇਮਾਨਦਾਰ ਨਹੀਂ ਬਣਦਾ। ਦੇਖੋ, ਇੱਕ ਸੁਪਰੀਮ ਕੋਰਟ ਇਹ ਕਹਿੰਦੀ ਆ ਵੀ ਤਿੰਨ ਸੌ ਤੋਂ ਉੱਤੇ ਕਰੋੜ ਦਾ ਘਪਲਾ ਸ਼ਰਾਬ 'ਚ ਹੋਇਆ ਤੇ ਉਹਦਾ ਲੱਭਿਆ ਜਾਵੇ ਪੈਸਾ ਗਿਆ ਕਿਹਦੇ ਕੋਲ। ਦਸ ਸਮਣ ਬੰਦੇ ਕੋ ਆ ਗਏ, ਬੰਦਾ ਪੇਸ਼ ਨਹੀਂ ਹੋਇਆ। ਜਿੱਦਣ ਚੱਕ ਲਿਆ ਉਦਣ ਕਹਿੰਦੇ ਜੀ ਇਮਾਨਦਾਰ ਆ, ਇਮਾਨਦਾਰ ਆ। ਸਾਨੂੰ ਇੱਕ ਇਹ ਵੀ ਇਹ ਗੱਲ ਬੜੀ ਕਹਿੰਦੇ ਵੀ ਸਾਨੂੰ ਕੁਰਸੀ ਦੀ ਕੋਈ ਲਾਲਸਾ ਨਹੀਂ। ਜੇ ਕੁਰਸੀ ਦੀ ਲਾਲਸਾ ਨਹੀਂ, ਜੇ ਤੁਹਾ ਜਦ ਤੱਕ ਤੁਸੀਂ ਅੰਦਰ ਬੈਠੇ ਹੋ, ਤੁਸੀਂ ਇਹ ਠੋਕ ਕੇ ਕਹਿੰਦੇ, ਇੱਕ ਠੋਕ ਕੇ ਕਿ ਸੀਐਮ ਮੈਂ ਹੀ ਰਹੂੰਗਾ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਨੂੰ ਇਹ ਪਤਾ ਵੀ ਅਸੀਂ ਆਏ ਕੇਵਲ ਕੁਰਸੀ ਦੀ ਲਾਲਸਾ ਲਈ ਸੀ। ਇਹ ਵਿਰੋਧੀ ਪਾਰਟੀਆਂ ਜਿਹੜੀਆਂ ਤੰਜ ਕਰਸਦੀਆਂ ਸੀ ਸ਼੍ਰੋਮਣੀ ਅਕਾਲੀ ਦਲ ਤੇ ਹੋਰ ਪਾਰਟੀਆਂ ਦੇ ਉੱਤੇ, ਉਹਨਾਂ ਨੂੰ ਇਹ ਸਮਝਣ ਦੀ ਲੋੜ ਆ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਜੇ ਸਮਝੌਤਾ ਬੀਜੇਪੀ ਨਾਲ ਨਹੀਂ ਕੀਤਾ, ਕੇਵਲ ਇਸ ਲਈ ਨਹੀਂ ਕੀਤਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਲਈ ਸੋਚਦੀ ਹੈ। ਇੱਕ ਸੰਘਰਸ਼ ਦਾ ਨਾਂ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਸੱਤਾ ਚ ਆਉਣ ਲਈ ਨਹੀਂ ਬਣੀ, ਪੰਜਾਬ ਦੇ ਹੱਕਾਂ ਦੀ, ਪੰਥ ਦੇ ਹੱਕਾਂ ਦੀ, ਕਿਸਾਨੀ ਦੇ ਹੱਕਾਂ ਦੀ ਰਾਖੀ ਲਈ ਬਣੀ ਆ। ਸੋ ਉਸ ਚੀਜ਼ ਤੇ ਪਹਿਰਾ ਦਿੰਦੇ ਹੋਏ ਅਸੀਂ ਡਟ ਕੇ ਖੜੇ ਆ। ਤੇ ਜਿਹੜੇ ਬਾਕੀ ਪਾਰਟੀਆਂ ਨੇ, ਅਰਵਿੰਦ ਕੇਜਰੀਵਾਲ ਜਿਹੜਾ ਆਪ ਕਹਿ ਰਿਹਾ, ਅੱਜ ਤੁਸੀਂ ਸੁਪਰੀਮ ਹਾਈ ਕੋਰਟ ਨੇ ਦਿੱਲੀ ਦੀ ਨੇ ਅੱਜ ਇੱਕ ਅਖਬਾਰ ਦੇ ਵਿੱਚ ਫਰੰਟ ਪੇਜ ਤੇ ਖਬਰ ਛਪੀ ਆ ਵੀ ਕੇਜਰੀਵਾਲ ਕੇਵਲ ਸੱਤਾ ਦਾ ਭੁੱਖਾ ਹੈ। ਮੈਂ ਨਹੀਂ ਕਹਿ ਰਿਹਾ, ਅਖਬਾਰ ਕਹਿ ਰਿਹਾ, ਪੰਜਾਬ ਦਾ ਨਾਮੀ ਅਖਬਾਰ ਆ, ਤੁਸੀਂ ਖਬਰਾਂ ਚੈੱਕ ਕਰਿਓ। ਸੋ ਇਹ ਕੇਵਲ ਇੱਕ ਭਰਮ ਬਣਾਇਆ ਗਿਆ ਸੀ ਤੇ ਅੱਜ ਲੋਕ ਸੁਚੇਤ ਨੇ, ਸ਼੍ਰੋਮਣੀ ਅਕਾਲੀ ਦਲ ਦਾ ਆਪਣੀ ਖੇਤਰੀ ਪਾਰਟੀ ਦਾ ਡਟ ਕੇ ਸਾਥ ਹੈ।